ਨਮਸਕਾਰ ਜੀ ਪਿਆਰੇ ਦਰਸ਼ਕੋ, ਅੱਜ ਵੋਟਾਂ ਦੀ ਜਿਹੜੀ ਸ਼ੁਰੂਆਤ ਜਿਹੜੀ ਹੋ ਚੁੱਕੀ ਹੈ। ਇਸ ਵੇਲੇ ਮੈਂ ਆਪਣੇ ਪਿੰਡ ਦੇ ਵਿੱਚ, ਪਹਿਲਾਂ ਤਾਂ ਮੈਂ ਆਪਣੀ ਵੋਟ ਪਾਈ ਹੈ, ਉਹਦੇ ਬਾਅਦ ਅੱਜ 50 ਨੰਬਰ ਬੂਥ ਹੈ ਜਿੱਥੇ ਮੈਂ ਖੜਿਆ ਪਿੰਡ ਡੰਗੌਲੀ ਦੇ ਵਿੱਚ, ਜਿਹੜਾ ਕਿ ਅੱਜ ਲੋਕ ਸਭਾ ਦੇ ਚੋਣਾਂ ਦੀ ਜਿਹੜੀ VOTING ਜਿਹੜੀ ਕੀਤੀ ਜਾ ਰਹੀ ਹੈ ਤੇ ਜਿਹੜੇ ਬਿਲਕੁਲ 7 ਵਜੇ ਤੋਂ ਜਿਹੜੀ VOTING ਜਿਹੜੀ ਸਟਾਰਟ ਹੋ ਚੁੱਕੀ ਹੈ। ਸਰਕਾਰੀ ਪ੍ਰਾਇਮਰੀ ਸਕੂਲ ਸਮਾਰਟ ਡੰਗੌਲੀ ਵਿਖੇ ਜਿਹੜੀਆਂ ਵੋਟਾਂ ਦਾ ਕੰਮ ਜਿਹੜਾ ਪੈ ਰਿਹਾ ਤੇ ਬਹੁਤ ਸਾਰੇ ਲੋਕ ਹੁਣ ਤੱਕ 7 ਵਜੇ ਤੋਂ ਲੈ ਕੇ ਹੁਣ ਤੱਕ ਵੋਟ ਪਾ ਕੇ ਆ ਚੁੱਕੇ ਨੇ ਤੇ ਬੜਾ ਵਧੀਆ ਪੀਸਫੁਲ ਜਿਹੜਾ ਕੰਮ ਜਿਹੜਾ ਵੋਟਾਂ ਦਾ ਜਿਹੜਾ ਚੱਲ ਰਿਹਾ ਤੇ ਵੱਖ-ਵੱਖ ਬੂਥਾਂ ਦੀ ਅਸੀਂ ਕਵਰੇਜ ਆਪ ਤੁਹਾਨੂੰ ਜ਼ਰੂਰ ਦਿਖਾਵਾਂਗੇ, ਕਿਉਂਕਿ ਇਹ ਜਿਹੜਾ ਅੱਜ ਜਿਹੜੀ ਲੋਕਤੰਤਰ ਦਾ ਸਾਡੀ ਜਿਹੜੀ ਆਵਾਜ਼ ਹੈ, ਇਸ ਨੂੰ ਅਸੀਂ ਬੁਲੰਦ ਆਪਣੀ ਵੋਟ ਰਾਹੀਂ ਕਰ ਸਕਦੇ ਹਾਂ। ਕਿਸੇ ਨੂੰ ਚੰਗਾ ਉਮੀਦਵਾਰ ਅਸੀਂ ਆਪ ਚੁਣ ਸਕਦੇ ਹਾਂ। ਤੇ ਜੀ ਬਿਲਕੁਲ ਸ਼ੁਰੂਆਤ ਹੋ ਚੁੱਕੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ? ਵੋਟ ਪਾਏ, ਕਿਵੇਂ ਦਾ ਲੱਗਿਆ ਪ੍ਰਬੰਧ ਸਰਕਾਰ ਦਾ?
ਠੀਕ ਹੈ, ਓਕੇ ਜੀ।
ਕਿਸੇ ਤਰ੍ਹਾਂ ਦੀ ਦਿੱਕਤ ਤਾਂ ਨਹੀਂ ਕੋਈ ਆਈ?
ਕੋਈ ਦਿੱਕਤ ਨਹੀਂ।
ਜਿਵੇਂ ਕਿ ਸਰਕਾਰ ਵੱਲੋਂ, ਚੋਣ ਕਮਿਸ਼ਨ ਵੱਲੋਂ ਐਲਾਨ ਕੀਤੇ ਹੋਏ ਸੀ, ਸੇਮ ਉਦਾਂ ਹੀ ਚੱਲ ਰਿਹਾ ਸਾਰਾ?
ਠੀਕ ਹੈ ਜੀ, ਵੋਟ ਪਾ
ਵੋਟ ਪਾਤੀ। ਚਲੋ ਠੀਕ ਹੈ ਜੀ। ਹਾਂਜੀ ਮਹਾਰਾਜ, ਇੱਧਰ ਆ ਜਾਓ ਤੁਸੀਂ। ਵੋਟ ਪਾਤੀ ਆਪਣੀ?
ਨਹੀਂ ਜੀ, ਪਾਣੀ ਹੈ ਜੀ।
ਪਾਣੀ ਹੈ?
ਹਾਂਜੀ।
ਚਲੋ ਵੋਟ ਪਾਓ, ਫਿਰ ਵੋਟ ਪਾਉਣ ਤੋਂ ਬਾਅਦ ਹੀ ਤੁਹਾਡੇ
ਸਾਨੂੰ ਹਾਲੇ ਪਰਚੀਆਂ ਨਹੀਂ ਮਿਲੀਆਂ।
ਅੱਛਾ, ਚਲੋ ਪਰਚੀ ਕਿੱਥੋਂ ਮਿਲਦੀ ਹੈ? ਉਧਰ ਥੋੜਾ ਬਹੁਤ ਲੱਗੇਗਾ।
ਬੂਥ ਲੱਗੂਗਾ ਯਾਰ।
ਬਿਲਕੁਲ ਜੀ, ਅੰਦਰ ਦਿਖਾ ਦਿਓ ਸਾਰੇ ਜਿਹੜੇ ਮੁਲਾਜ਼ਮ ਜਿਹੜੇ ਬੜੇ ਵਧੀਆ ਤਰੀਕੇ ਦੇ ਨਾਲ ਵੋਟ ਦਾ ਕੰਮ ਜਿਹੜਾ ਆਰੰਭ ਕੀਤਾ ਹੋਇਆ ਤੇ ਅਸੀਂ ਵੱਖ-ਵੱਖ ਪੋਲਿੰਗ ਬੂਥਾਂ ਦੀ ਅੱਜ ਸਾਰੀ ਕਵਰੇਜ ਤੁਹਾਨੂੰ ਦਿਖਾਵਾਂਗੇ, ਕਿਉਂਕਿ ਅਸੀਂ ਵੀ ਚਾਹੁੰਦੇ ਹਾਂ ਕਿ ਬਿਲਕੁਲ ਜਿਹੜਾ VOTING ਦਾ ਜਿਹੜਾ ਕੰਮ ਬਿਲਕੁਲ ਤਸੱਲੀ ਬਖਸ਼ ਹੋਵੇ, ਕਿਸੇ ਦੇ ਡਰ ਭੈ ਤੋਂ ਬਗੈਰ ਹੋਵੇ। ਤੇ ਸਰਕਾਰ ਅੱਜ ਸਾਡੇ ਰੋਪੜ ਦੇ ਡਿਪਟੀ ਕਮਿਸ਼ਨਰ ਸ਼੍ਰੀਮਤੀ ਸਾਡੇ ਪ੍ਰੀਤੀ ਯਾਦਵ ਜੀ ਵੱਲੋਂ ਇੱਕ ਬਹੁਤ ਹੀ ਅੱਛਾ ਉਪਰਾਲਾ ਜਿਹੜਾ ਕੀਤਾ, ਜਿਨ੍ਹਾਂ ਦੇ ਯਤਨਾਂ ਸਦਕਾ ਜਿਹੜਾ ਅੱਜ ਇੱਕ ਅੱਛਾ ਜਿਹੜਾ ਵੋਟ ਪਾਉਣ ਵਾਸਤੇ ਸਾਡਾ ਜਿਹੜਾ ਪ੍ਰਬੰਧ ਜਿਹੜੇ ਸਾਨੂੰ ਦੇਖਣ ਨੂੰ ਮਿਲੇ ਨੇ। ਗੱਲਬਾਤ ਵੀ ਕਰਾਂਗੇ।
ਮੈਂ ਡਿਪਟੀ ਕਮਿਸ਼ਨਰ ਰੋਪੜ ਸਾਰਿਆਂ ਨੂੰ ਸੱਦਾ ਦਿੰਦੀ ਹਾਂ, ਰਿਕੁਐਸਟ ਕਰਦੀ ਹਾਂ ਤੇ ਮੇਰੇ ਵੱਲੋਂ ਚਾਹੇ ਭਾਵੇਂ ਡਾਇਰੈਕਸ਼ਨਸ ਮੰਨ ਲਈਆਂ ਜਾਣ ਕਿ 1 ਜੂਨ ਨੂੰ ਜਿਹੜਾ ਆਪਣਾ ਇਲੈਕਸ਼ਨ ਦਾ ਡੇ ਹੈਗਾ, ਸਵੇਰੇ 7 ਤੋਂ 6 ਵਜੇ VOTING ਦਾ ਸਮਾਂ ਹੈਗਾ। ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਕਿ ਤੁਸੀਂ ਵੱਧ ਚੜ੍ਹ ਕੇ ਆਪਣੀ ਜਿਹੜਾ VOTING rights ਹੈ, ਰਾਈਟ ਟੂ ਵੋਟ ਦਾ ਵਰਤੋਂ ਕਰੋ ਆਪਣੀ ਡੈਮੋਕ੍ਰੇਸੀ ਵਾਸਤੇ। ਜੋ ਵੀ ਆਪਣਾ ਫਿਊਚਰ ਆਪਾਂ ਦੇਖਣਾ ਚਾਹੁੰਦੇ ਹਾਂ, ਉਹਦੇ ਵਾਸਤੇ ਆਪਣੀ ਵੋਟ ਦੀ ਵਰਤੋਂ ਕਰੋ। ਸਾਡੇ ਵੱਲੋਂ ਪੂਰੇ ਇੰਤਜ਼ਾਮ ਕੀਤੇ ਗਏ ਹਨ ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਕਿ ਤੁਸੀਂ ਸਵੇਰੇ ਅਰਲੀ ਮਾਰਨਿੰਗ ਸਜਰੇ ਪੋਲਿੰਗ ਬੂਥਸ ਤੇ ਪਹੁੰਚੋ, ਕਿਉਂਕਿ ਉਸ ਟਾਈਮ ਤੇ ਗਰਮੀ ਨਹੀਂ ਹੁੰਦੀ, ਤੇ ਵੱਧ ਚੜ੍ਹ ਕੇ ਆਪਣੀ ਵੋਟ ਦੀ ਵਰਤੋਂ ਕਰੋ।